ਆ ਸਾਡੀ ਗੁੰਨੂ।
ਮੋਟੀ।
ਤੁਹਾਡੇ ਤਾਂ ਕਿਸੇ ਦੇ ਗੱਲ ਉਹੀ ਨਹੀਂ ਪਚਦੀ, ਕੱਲੀ ਮੈਂ ਪਾਪਾ ਨੂੰ ਹੀ ਦੱਸਦੀ ਆ ਤੇ ਇੱਕ ਤੇਰੀ ਨੀਹਾ ਬੂਆ ਜਿਹੜੀ ਗੱਲ ਪਚਾ ਸਕ। ਸਾਡੀ ਕੁੜੀ ਭਾਈ ਸਾਡੇ ਜਨਾਬ ਜੀ ਤੋਂ ਦਸ ਸਾਲ ਛੋਟੀ ਆ, ਉਹ ਸਾਡੇ ਬੱਚਿਆਂ ਵਰਗੀ ਹੋਈ
Drop. Drop. Drop.
ਆ। Good morning.
Good morning ਸਾਰਿਆਂ ਨੂੰ, ਕਿਵੇਂ ਹੋ? ਤਾਂ ਬਲੌਗ ਆਪਾਂ ਫੇਰ ਕਰਦੇ ਸਟਾਰਟ
ਸਵਾਗਤ ਹੈ ਸਾਡੇ ਇੱਕ ਹੋਰ
ਨਵੇਂ ਬਲੌਗ 'ਚ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ
ਠੀਕ ਠਾਕ ਹੋਵੋਗੇ।
Welcome back.
Welcome back new vlog.
Sahib ਕੀ ਕਰਦਾ
ਕਿੱਥੇ
ਹੁਣ? ਹਜੇ ਸਾਹਿਬ ਉੱਠਿਆਗਾ ਨੀਨੀ ਕਰਕੇ, ਹਜੇ ਸਾਹਿਬ ਨੇ ਕਰਨਾਗਾ ਬ੍ਰਸ਼।
ਬਲੌਗ?
ਗੁੰਨੂ ਕਰ ਰਿਹਾ ਬ੍ਰਸ਼, ਗੁੰਨੂ ਬਾਹਰ ਆ। ਸਾਹਿਬ ਨੇ ਹਜੇ ਬ੍ਰਸ਼ ਹੀ ਕਰਨਾ। ਟਾਈਮ ਹੋ ਗਿਆ ਸਵੇਰ ਦੇ ਦਸ, ਦਸ ਵੱਜ ਗਿਆ ਗਾਈ, ਦਸ। ਛੁੱਟੀਆਂ ਕਾਹਦੀਆਂ ਹੋਈਆਂ ਗੀਆਂ, ਦਸ ਤੋਂ ਪਹਿਲਾਂ ਉੱਠਿਆ ਹੀ ਨਹੀਂ ਜਾਂਦਾ, ਹਨਾ ਹਨਾ? ਇੰਨੀ ਨੀਂਦ ਆਉਂਦੀ ਹੈ। ਜੇ ਸਕੂਲ ਜਾਂਦਾ ਸੀ ਉਦੋਂ ਕਿਵੇਂ ਉੱਠਦਾ ਸੀ? ਸਾਢੇ ਪੰਜ।
ਸਕੂਲ ਜਾਂਦਾ ਸੀਗਾ ਉਦੋਂ ਕਿਵੇਂ ਉੱਠ ਜਾਂਦਾ ਸੀਗਾ?
ਹਾਂ, ਉਦੋਂ ਪੰਜ ਥਰਟੀ ਉੱਠਦਾ ਸੀ ਜਲਦੀ ਜਲਦੀ। ਹੁਣ ਨੀ ਜਾਗ ਆਉਂਦੀ? ਹੁਣ ਨੀ ਜਾਗ ਆਉਂਦੀ ਸੁਬਾਹ ਤਾਂ ਕਿਉਂ?
ਆਂਦੀ ਹੈ ਜਾਗ, ਫਿਰ ਸੋ ਜਾਣਾ।
Gunu good morning.
Good morning ਮੰਮਾ।
ਕੀ ਹੋ ਗਿਆ, ਥੱਕ ਗਈ ਬ੍ਰਸ਼ ਕਰਕੇ? ਹੋਰ
ਸੁਸਤੀ ਆਈ ਆ।
ਪੋਨਾ ਕਿੱਧਰ ਨੂੰ ਜਾਂਦਾ? ਗੁੰਨੂ ਦਾ ਪੋਨਾ, ਗੁੰਨੂ ਦਾ ਪੋਨਾ।
ਇੱਧਰ ਨਾ ਮੈਂ ਤਾਂ ਬ੍ਰਸ਼ ਵੀ ਕਰ ਲਿਆ, ਇਹਨੇ ਹਜੇ ਕੀਤਾ ਹੀ ਨਹੀਂ।
ਇੱਕ ਟਾਈਮ ਦੇ ਵਾਸ਼ ਬੇਸਿਨ ਤੇ ਇੱਕ ਹੀ ਬ੍ਰਸ਼ ਕਰੂ ਹਨਾ ਵੀ। ਤੂੰ ਹੁਣ ਫ੍ਰੀ ਹੋ ਕੇ ਆਈ ਆ, ਹੁਣ ਸਾਹਿਬ ਜਾਊਗਾ ਫਿਰ ਲੇਟ ਜਾਓ। ਦਸ ਤਾਂ ਪਹਿਲਾਂ ਹੀ ਵੱਜ ਗਈ ਆ, ਉੱਠੋ।
ਅਸੀਂ ਨਹੀਂ, ਪਾਪਾ ਰੋਣ ਗਏ ਮੇਰੇ।
ਕਿਉਂ ਨਹੀਂ ਉੱਠਣਾ? ਉੱਠੋ ਉੱਠੋ, ਫੇਰ ਉੱਠੋ, ਬਿਸਤਰੇ ਰੱਖ ਕੇ ਆਓ, ਆਪਦੀ ਆਪਦੇ ਕੰਮਾਂ ਤੇ ਲੱਗ ਜਾਓ। ਉੱਠਣ ਸਾਰ ਪਾਣੀ ਪੀਓ।
ਮੰਮੀ ਤੁਸੀਂ ਕੱਲ ਉਹ ਭਰਤਾ ਸੀਗਾ
ਕੀ
ਉਹ ਘੜਾ?
ਤੇ ਹੋਰ ਮੈਂ ਤਾਂ ਭਰਨਾ ਹੀ ਸੀ, ਤੂੰ ਤਾਂ ਭਰੇਂਗਾ ਹੀ। ਉਹ ਜਿਹੜਾ ਪਾਣੀ ਵਾਲਾ ਘੜਾ ਰਾਤ ਨੂੰ ਗੁੰਨੂ ਭਰਦੀ ਸੀ ਨਾ, ਬਸ ਚਾਅ ਉਤਰ ਗਿਆ ਗੁੰਨੂ ਦਾ। ਹੁਣ ਦੋ ਦਿਨ ਤੋਂ ਮੈਂ ਹੀ ਭਰ ਰਹੀ ਹਾਂ। ਹੁਣ ਇਹਨੂੰ ਯਾਦ ਆਇਆ, ਹੁਣ ਇਹ ਪੁੱਛ ਰਹੀ ਹੈ ਕਿ ਤੁਸੀਂ ਰਾਤ ਭਰਤਾ ਸੀ ਘੜਾ? ਦੇਖ ਲਓ, ਦੇਖ ਲਓ, ਦੇਖ ਲਓ, ਮੈਂ ਤੈਨੂੰ ਕਿਹਾ ਸੀ ਨਾ ਬਸ ਦੋ ਕੁ ਦਿਨ ਹੀ ਚਾਅ ਗਾ।
ਨਹੀਂ, ਕੱਲ ਅੱਜ ਭਰੂੰਗੀ।
ਅੱਜ ਫੇਰ ਭੁੱਲ ਜਾਣਾ ਤੂੰ ਰਾਤ।
ਨਹੀਂ ਭੁੱਲੇ, ਉਹ ਤਾਂ ਟੀਵੀ ਦੇਖਦਾ ਸੀਗਾ।
ਫੇਰ ਟੀਵੀ ਦੇਖਣ ਦੇ ਕੰਮ ਥੋੜੀ ਭੁੱਲਣੇ ਆ। ਮੈਂ ਟੀਵੀ ਦੇਖਣ ਬਹਿ ਜਾਂਦੀ ਹਾਂ, ਮੈਂ ਰੋਟੀ ਪਾਣੀ ਬਣਾਉਂਦੀ ਨਹੀਂ ਸਾਰੇ ਦਿਨ ਦਾ, ਠੀਕ ਹੈ? ਮੈਂ ਕਹੂੰ ਮੈਂ ਤਾਂ ਭੁੱਲ ਗਈ ਟੀਵੀ ਦੇਖਦੀ, ਠੀਕ ਹੈ? ਖਾ ਲਿਓ ਪਰੌਂਠੇ।
ਠੀਕ ਆ।
ਠੀਕ ਹੈ ਨਾ ਗਾਇਜ਼, ਮੇਰੀ ਗੱਲ ਸਹੀ ਹੈ ਨਾ? ਇਹ ਤਾਂ ਟੀਵੀ ਦੇਖਦੇ ਭੁੱਲ ਸਕਦੇ, ਆਪਾਂ ਨਹੀਂ ਭੁੱਲ ਸਕਦੇ ਟੀਵੀ ਦੇਖਦੇ। ਇਦਾਂ ਕਿਉਂ, ਇਦਾਂ ਕਿਉਂ, ਨਾਰੀ ਨਾਲ ਕਿਉਂ ਅਤਿਆਚਾਰ, ਕਿਉਂ ਕਿਉਂ ਕਿਉਂ, ਦੱਸੋ ਮੈਨੂੰ ਸਾਰੇ ਜਾਣੇ ਕਿਉਂ?
ਪਤਾ ਨਹੀਂ, ਪਤਾ ਨਹੀਂ, ਪਤਾ ਨਹੀਂ, ਪਤਾ ਨਹੀਂ।
ਚੱਲ ਫਿਰ ਆਦੇ ਹੁਣ ਕੰਮ ਕਰ, ਹੁਣ ਤਾਂ ਟੀਵੀ ਚੱਲਦਾ ਨਾ।
ਮੈਨੂੰ ਵਾਸੀ ਆਈ ਜਾਂਦੇ ਆ। ਸੋ ਜਾ ਫਿਰ, ਮੇਰੇ ਤੋਂ ਸੁੱਤੇ ਸੋਇਆ ਨਹੀਂ ਜਾਣਾ।
ਸੋ ਜਾ। ਕਦੋਂ ਨਹੀਂ ਸੋਇਆ ਜਾਣਾ?
ਹੁਣ।
ਕਿਉਂ?
ਇੱਕ ਹੀ ਉੱਠ ਗਿਆ, ਬਾਅਦ ਚ ਨੀਂਦ ਨਹੀਂ ਆਉਂਦੀ।
ਅੱਛਾ ਜੀ। ਆਹ ਦੇਖ ਲਓ, ਨਹਾਤੇ ਨਹੀਂ ਧੋਤੇ ਨਹੀਂ, ਪਹਿਲਾਂ ਗੇਮ ਖੇਡਣ ਬਹਿ ਗਏ।
ਚਾਰ ਆ, ਇੱਕ, ਦੋ, ਤਿੰਨ।
ਆ ਤੁਹਾਡੇ ਮੈਂ ਕੱਪੜੇ ਕੱਢ ਕੇ ਰੱਖਿਆ, ਨਹਾ ਲਓ।
ਪਾਪਾ ਗਏ ਹੋਏ ਨੇ।
ਅੱਛਾ, ਪਾਪਾ ਗਏ ਹੋਏ ਆ, ਕਹਿੰਦੇ ਉਹਨਾਂ ਚਿਰ ਖੇਡ ਲਈਏ ਕਿ ਪਾਪਾ ਜ਼ਿਆਦਾ ਟਾਈਮ ਲਾਉਂਦੇ ਆ।
ਇੱਕ ਚੜ ਗਈ ਫੜੀ। ਪੰਜ।
ਹੂੰ।
ਆ ਕੀ ਹੈ?
ਇੱਕ, ਦੋ, ਤਿੰਨ, ਚਾਰ।
ਕੀ ਆ ਨਹੀਂ ਹੁੰਦਾ, ਆ ਨਹੀਂ ਹੁੰਦਾ, ਆ ਪਿੱਛੋਂ, ਆ ਪਿੱਛੋਂ ਨਹੀਂ, ਆ ਪਿੱਛੋਂ
ਇੱਥੇ
ਹੁਣੇ ਲੜ ਕੇ ਹੁਣੇ ਲੜ ਕੇ ਬੰਦ ਕਰ ਦੇਣਗੇ।
ਨਹੀਂ। ਇਹ ਇਹ ਇੱਥੇ ਸੀ ਨਾ। ਇੱਕ, ਦੋ, ਤਿੰਨ।
ਇੱਥੇ ਸੀਗਾ ਇੱਕ, ਦੋ, ਇੱਥੇ ਇੱਕ, ਇੱਥੇ ਸੀਗਾ ਇੱਕ, ਦੋ, ਤਿੰਨ, ਚਾਰ, ਪੰਜ।
ਆ ਦੇਖੋ, ਆ ਦੇਖੋ ਮੰਮੀ, ਇੱਥੇ ਸੀਗਾ ਚਾਰ ਆਏ ਸੀ ਇਹਨੂੰ ਪਹਿਲਾਂ, ਇੱਕ ਦੋ, ਇੱਕ, ਦੋ, ਤਿੰਨ, ਚਾਰ, ਚਾਰ ਆਏ ਸੀ। ਹੁਣ ਇਹਨੂੰ ਆਇਆ ਪੰਜ।
ਇੱਥੇ ਸੀਗਾ ਆਪਾਂ।
ਇੱਕ, ਦੋ, ਤਿੰਨ, ਚਾਰ, ਪੰਜ। ਇੱਥੇ ਆਏਗਾ।
ਚੱਕ ਗਾਇਸ, ਹੁਣੇ ਲੜ ਕੇ ਬੰਦ ਕਰ ਦੇਣਗੇ, ਜਿੰਨੇ ਕੁ ਚਾਅ ਨਾਲ ਇਹ ਖੇਡਣ ਬੈਠੇ ਆ।
ਦੋ, ਇੱਕ, ਦੋ, ਚੱਲ। ਸੱਪ ਹੈ ਤਾਂ ਐਡਾ ਵੱਡਾ। ਤਿੰਨ, ਇੱਕ, ਦੋ, ਤਿੰਨ, ਤਿੰਨ। ਬਸ ਦੁਪਹਿਰ ਦੇ ਵੱਜ ਚੁੱਕੇ ਨੇ ਪੌਣੇ ਇੱਕ।
ਗਾਇਸ, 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 ਮੇਰੀ ਇੱਕ ਥਰਡ ਡਰਾਇੰਗ ਬਣ ਗਈ।
ਇਹਦੀ ਥਰਡ ਹੈ। ਇਹ ਬਣਾਈ ਜਾਂਦੇ ਨੇ ਮੰਮਾ, ਮੰਮਾ ਨੇ ਬਣਾਈ ਹੈ ਸਾਰੀ ਡਰਾਇੰਗ। ਇਧਰ ਪਾਪਾ ਕਰੀ ਜਾਂਦੇ ਮੇਰਾ ਹਾਂ ਕੰਮ ਕੰਮ ਜਿਹੜਾ ਕ- ਆਪਾਂ ਬਣਾਇਆ ਸੀ ਨਾ, ਪਿਕਚਰਸ ਚਿਪਕਾਈਆਂ ਸੀਗੀਆਂ, ਉਹ ਸਾਰਾ ਕਰ ਰਹੇ ਪਾਪਾ ਕਲਰਿੰਗ।
ਸ਼ੇਡਿੰਗ, ਸ਼ੇਡਿੰਗ, ਸ਼ੇਡਿੰਗ।
ਮੈਂ ਕਰ ਰਹੀ ਹਾਂ ਪੰਜਾਬੀ ਦਾ ਕੰਮ। ਅਹ ਬਸ ਨੋਟਬੁੱਕ ਤੇ ਕਰਨਾ, ਲਿ- ਲਿਖਣ ਦਾ ਕੰਮ ਹੈ। ਇਹਦੀ ਕੋਈ ਐਕਟੀਵਿਟੀ, ਇਹਦੀ ਬਸ ਇੱਕ ਐਕਟੀਵਿਟੀ ਹੈ ਕਿ ਪੰ- ਇੱਕ ਮਿੰਟ ਰੁਕੋ।
ਮੇਰੀ ਵੀ ਸੇਮ ਹੈ। ਗਾਇਸ, ਗਾਇਸ, ਮੇਰੇ ਵੀ ਆਈ ਸੇਮ ਫੋਟੋ ਬਣੀ।
ਸਾਰਿਆਂ ਦੇ ਐਵੇਂ ਹੁੰਦੀ ਹੈ। ਪੰਜਾਬੀ ਦੀ, ਪੰਜਾਬੀ ਦਾ ਬਸ ਕੋਈ ਐਕਟੀਵਿਟੀ ਨਹੀਂ ਹੈਗੀ, ਲਿਖਣ ਦਾ ਕੰਮ ਹੈ। ਪੰਜਾਬੀ ਦੀ, ਪੰਜਾਬੀ ਦੀ ਕੋਈ ਐਕਟੀਵਿਟੀ ਨਹੀਂ ਹੈਗੀ। ਹਾਂ, ਬਸ ਬਣਾਉਣਾ ਹੈ, ਜੋ ਬਣਾਉਣਾ ਹੈ, ਚਿੱਤਰ ਪੇਸਟ ਨਹੀਂ ਕਰਨੀ, ਪਰ ਬਣਾਉਣਾ ਉਹ ਬਣਾਉਣਾ ਪਊਗਾ, ਉਹ ਬਣਾਉਣਾ ਪਊਗਾ ਮੰਮਾ ਨੂੰ। ਮੰਮਾ, ਇਹ ਤਾਂ ਫੈਲਿਆ ਵੀ ਨਹੀਂ ਨਾ ਯੈਲੋ ਦੇ ਉੱਤੇ।
ਹੂੰ, ਕਿੱਡਾ ਸੋਹਣਾ ਹੋਇਆ। ਉਹ ਤੇ
ਹਾਂ, ਨਹੀਂ ਤਾਂ ਯੈਲੋ ਗੰਦਾ ਹੋ ਜਾਂਦਾ ਹੁੰਦਾ। ਇੱਕ ਮਿੰਟ ਰੁਕ। ਇਹਦੇ ਉੱਤੇ ਹਨਾ ਮੰਮਾ, ਕਿੰਨਾ ਸੋਹਣਾ ਕਲਰ ਲੱਗਿਆ।
ਗੁੰਨੂ, ਆ ਤੇਰੀ ਹੈ।
ਹੂੰ, ਨਾ, ਨਹੀਂ।
ਲੋ ਜੀ, ਸੈਬੂ ਦਾ ਇੱਕ ਹੋਰ ਡਨ। ਸੈਬੂ, ਇਹ ਕਾਹਦਾ ਸੀਗਾ ਵੈਸੇ? ਈ ਵੀ ਐਸ ਦਾ?
ਈ ਵੀ ਐਸ, ਹਾਂਜੀ।
ਲੋ ਜੀ, save water save life, Sahib Gun Singh.
ਓਕੇ,
ਔਰ ਡਨ। Thank you ਮੰਮਾ ਜੀ।
Welcome. ਲੋ ਜੀ ਗਾਇਜ਼, ਮੈਂਗੋ ਸ਼ੇਕ ਪੀ ਲਓ। ਮੈਂਗੋ ਸ਼ੇਕ ਦੇ ਨਾਲ ਨਾਲ ਪੋਟੈਟੋ ਬਾਈਟਸ ਐਂਡ ਟਿੱਕੀਆਂ ਵੀ ਖਾ ਲਿਓ। ਠੀਕ ਹੈ ਸੈਬੂ?
ਓਕੇ।
ਚੱਲ ਖੜਾ ਹੋ ਫਿਰ।
ਬਣਾ ਖਾ ਲਈ।
ਜੂਸ ਸ਼ੇਕ ਤਾਂ ਪੀ। ਅਸੀਂ ਦੋਨੋਂ ਜਾਣੇ ਕੰਮ ਲੱਗੇ ਹੋਏ ਆ ਕਰਨ ਤੇ ਇਹ ਦੋਨੋਂ ਜਾਣੇ ਖੇਡ ਰਹੇ ਆ। ਕੀ ਜ਼ਮਾਨਾ ਆ ਗਿਆ।
ਮੈਂ ਮੇਰਾ ਕੰਮ ਨਿਬੜ ਗਿਆ, ਇਹਦਾ ਇਹ ਨਹੀਂ ਕੰਮ ਦੀ।
ਤੇਰਾ ਵੀ ਤਾਂ ਹਜੇ ਕਿੰਨਾ ਪਿਆ।
ਮੇਰਾ ਮੇਰਾ ਮੇਰੀ ਐਕਟੀਵਿਟੀ
ਹੂੰ।
ਮੇਰਾ ਤਾਂ ਥੋੜਾ ਜਿਹਾ ਹੀ ਰਹਿ ਗਿਆ ਗਾਇਸ।
ਕੀ ਖੇਡੀ ਜਾਂਦਾ ਤੂੰ ਇੱਥੇ ਬੈਠਾ? ਮੈਨੂੰ ਦੀਂਦਾ ਵੀ ਨਹੀਂਗਾ।
ਕਲੇ ਨਾਲ
ਕਲੇ ਨੂੰ ਕੁੱਟੀ ਜਾਂਦਾ ਬੈਠਾ।
ਦੇ ਦੇ ਥੋੜਾ ਜਿਹਾ।
ਕੰਮ ਕਰ ਲੋ। ਅਸੀਂ ਸੁੱਖਿਆ ਤਾਂ ਨਹੀਂ ਕਿ ਅਸੀਂ ਕਰਨਾ ਤੁਹਾਡਾ ਕੰਮ।
ਇੱਕ ਮਿੰਟ, ਥੋੜੀ ਜਿਹੀ ਦੇ ਦੇ। ਗਾਇਸ, ਨੇਲ ਬਣਾਉਣੇ ਆ ਆਪਣੇ ਨੇਲ।
ਕੀ ਬਣਾਇਆ?
ਨੇਲਸ ਬਣਾਇਆ।
ਇਹ ਤਾਂ ਨਕਲੀ ਨੇਲਸ ਹੈ ਗਾਇਸ।
ਨਕਲੀ ਨੇਲਸ ਹੀ ਨੇ।
ਗਾਇਸ, ਇਹਨੇ ਤਾਂ ਕਲੇ ਨਾਲ ਬਣਾਏ ਨੇ ਆ।
ਨਹੀਂ, ਫਿਰ ਵੀ ਜੇ ਅਸਲੀ ਬਣਾਉਣੇ ਆ ਤਾਂ ਤੁਸੀਂ ਮੇਰੇ ਕੋਲ ਆ ਸਕਦੇ ਹੋ। ਮੈਂ ਫਿਰ ਵੀ ਬਣਾ ਕੇ ਦਊਂਗੀ ਤੁਹਾਨੂੰ ਇੰਨੇ ਸੋਹਣੇ ਸੋਹਣੇ ਨੇਲਸ। ਦੇਖੋ ਗਾਇਸ।
ਹੂੰ। ਮਾਂ ਪਿਓ ਇਹਦਾ ਬੈਠੇ ਹੋਮਵਰਕ ਕਰੀ ਜਾਣ, ਇਹ ਲੋਕਾਂ ਦੇ ਨੇਲਸ ਲਾਊਗੀ। ਗਾਇਸ ਦੇਖੋ ਗਾਇਸ, ਕਿੱਡੀ ਸਿਆਣੀ ਧੀ ਆ ਸਾਡੀ।
ਹਾਂ, ਪੁੱਠੇ ਕੰਮ ਕਰਦੀ ਹੈ।
ਤੂੰ ਵੀ ਤਾਂ ਬੈਠਾ ਹੈ।
ਮੇਰਾ ਤਾਂ ਕੰਮ ਤਾਂ ਨਿਬੜ ਗਿਆ, ਐਕਟੀਵਿਟੀਜ਼ ਰਹਿੰਦੀ। ਐਕਟੀਵਿਟੀ ਮੰਮੀ ਕੱਲ, ਮੰਮਾ ਜੀ ਔਰ ਪਾਪਾ ਜੀ ਕੱਲ ਬਣਾਉਣਗੇ ਮੇਰੀ।
ਹੂੰ, ਯੈਸ। ਉਹ ਤਾਂ ਛੋਟਾ ਬੱਚਾ, ਤੂੰ ਤਾਂ ਵੱਡੀ ਆ, ਤੂੰ ਤਾਂ
ਮੇਰੀ
ਮੈਂ ਗਾਇਸ, ਮੇਰਾ ਐਡਾ ਐਡਾ ਜ਼ਿਆਦਾ ਹੈ,
ਬਣਾ ਸਕਦੀ ਆ।
ਪਾਪਾ ਕੀ ਬਣਾ ਰਹੇ ਹੋ?
ਫਿਰ ਤਾਂ ਉਹ ਤਾਂ ਮੰਮਾ ਪਾਪਾ ਹੀ ਬਣਾਉਣਗੇ।
ਪਾਪਾ, ਕੀ ਬਣਾ ਰਹੇ ਹੋ?
ਚੌਂਕ ਦੀ ਪਿਕਚਰ।
ਇਹ ਵਲੌਗ ਸੈਬੂ ਦੀ ਗੁੰਨੂ ਦੀ ਮੈਡਮ ਦੇਖੂਗੀ।
ਗੱਡੀਆਂ। ਗੱਡੀਆਂ।
ਕਿਹੜੀ?
ਗੱਡੀ ਆ।
ਕਿਹੜੇ?
ਟਿਊਸ਼ਨ ਵਾਲੀ ਮੈਡਮ।
ਟਿਊਸ਼ਨ ਵਾਲੇ ਵੀ, ਸਕੂਲ ਵਾਲੇ ਵੀ।
ਸਕੂਲ ਵਾਲੇ ਕਿਹੜੇ?
ਮੈਂ ਗਰੁੱਪ 'ਚ ਪਾ ਦੂੰਗੀ ਸਕੂਲ ਵਾਲੇ 'ਚ।
ਐ ਗਰੁੱਪ 'ਚ ਥੋੜੀ ਪਾਣ ਦਿੰਦੇ ਆ।
ਪਾਣ ਦਿੰਦੇ, ਵੱਡੇ ਨੂੰ ਪਾਣ ਦਿੰਦੇ, ਛੋਟੇ ਨੂੰ ਥੋੜ੍ਹਾ ਨਾ ਪਾਣ ਦਿੰਦੇ।
ਮਨਾ।
ਤੇਰੇ ਮੈਮ ਕੋਲੇ ਮੇਰਾ ਨੰਬਰ ਸੇਵ ਹੀ ਆ। ਮੈਮ ਸਟੇਟਸ ਦੇਖਦੇ ਹੋਣੇ ਆ ਮੇਰਾ। ਜੇ ਮੈਮ ਖੋਲ ਲੈਣ, ਫਿਰ ਮੈਡਮ ਦਾ ਮੈਸੇਜ ਆਊਗਾ, ਗੁਣਰੀਤ, ਤੇਰਾ ਸਾਰਾ ਕੰਮ ਤੇਰੇ ਮੰਮਾ ਪਾਪਾ ਨੇ ਕੀਤਾ, ਵੈਰੀ ਬੈਡ।
ਚਲੋ।
Very good.
ਪਾਪਾ ਨੇ ਆ ਬਣਾਇਆ ਗਏ।
ਨਹੀਂ ਦੇਖਦੇ ਐਵੇਂ ਥੋੜੀ ਟੀਚਰ ਕੋਈ ਦੇਖਦਾ।
ਇਹ ਕੀ ਹੈ ਪਾਪਾ? ਪਾਪਾ ਜੀ, ਇਹ ਕੀ ਆ?
ਹੂੰ।
ਗਾਇਸ, ਮੈਂ ਦੂਜੀ ਨੇਲਸ ਤੇ ਵੀ ਕਰ ਸਕਦੀ ਸੀ ਇਹਨਾਂ ਸੋਹਣਾ ਨੇਲ ਆਰਟ, ਬਟ ਨਹੀਂ, ਇਸ ਨੇਲ ਨਾਲ ਇਸ ਤੇ ਨਹੀਂ ਹੋ ਪਾਣਾ ਸੀਗਾ ਕਿਉਂਕਿ ਮੈਂ ਕੱਲੀ ਸੀ, ਕੱਲੀ ਕਰ ਰਹੀ ਸੀ।
ਮੰਮਾ ਨੂੰ ਪਤਾ। ਉਹਨਾਂ ਨੂੰ ਪਤਾ ਹੈ। ਟ੍ਰੈਫਿਕ ਰੂਲਸ।
ਇਹ ਹੈਂਡ ਨਾਲ ਇਸ ਤੇ ਹੋ ਪਾਣਾ ਸੀਗਾ, ਤਾਂ ਕਰਕੇ ਹੋ ਗਿਆ। ਇਸ ਤੇ ਹੀ ਮੈਂ ਸਿਰਫ ਕੀਤਾ ਹੈ। ਇੰਨੇ ਸੋਹਣੇ ਮੇਰੇ ਨੇਲ, ਇਸ ਚਣ ਚਣ ਚਣ, ਇੰਨੇ ਸੋਹਣੇ ਮੇਰੇ ਨੇਲ, ਢਿੰਚਣ ਢਿੰਚਣ।
ਗਾਇਸ, ਇਹਦਾ ਭੰਗੜਾ, ਗਿੱਧਾ ਗਿਆ ਭੰਗੜਾ।
ਇੰਨੇ ਸੋਹਣੇ ਨੇ।
ਗਾਇਸ, ਟੀਵੀ ਤੇ ਗੋ ਬੈਕ ਹੋ ਗਿਆ। ਇਹਨੇ ਹੁਣੇ ਬਣਾਏ ਹੈ। ਬਸ ਗਾਇਸ, ਫਿਰ ਬਾਅਦ ਚੋਂ ਮਿਲਦੇ ਆ। ਹੁਣ ਹੁਣੇ ਫਿਰ ਆਪਾਂ ਬਾਹਰ ਦੇਖ ਕੇ ਆਈਏ ਕੀ ਭੁਚਾਲ ਪਈ ਜਾਂਦਾ ਹੈ। ਚਲੋ ਗਾਇਸ, ਭੁਚਾਲ ਦੇਖਣ ਚੱਲੀਏ ਬਾਹਰ ਤੇ। ਕੈਮਰੇ ਚ ਐਵੇਂ ਦੇਖੋ ਕਲੀਅਰ ਨਹੀਂ, ਪਰ ਬਾਹਰ ਦਾ ਵਿਊ ਐਵੇਂ ਹੈ ਕਿ ਐਵੇਂ ਇੱਥੇ ਸੇ ਜਾਲੀਆਂ ਲੱਗੀ ਹੋਈ ਹੈ ਨਾ, ਇੱਥੇ ਗੇਟ ਦੀ ਜਾਲੀਆਂ ਹੈਗੀਆਂ, ਉਸ ਤੋਂ ਵਧੀਆ ਨਹੀਂ ਦਿਖਦਾ। ਗਾਇਸ, ਗੁਰੂ ਨੇ ਆ ਕੇ ਡਰਾਤਾ।
ਇਹ ਮੰਮੀ ਗੱਲਾਂ ਕਰੀ ਜਾਂਦਾ ਤੇ ਮੈਂ ਵਿੱਚੋਂ ਗਿਆ ਬੂ, ਉਹ ਡਰ ਗਿਆ।
ਗਾਇਸ,
ਕਰ ਲੈਂਦੇ ਨਹੀਂ ਅਸੀਂ ਵਿਚਾਰੇ ਨੂੰ ਗੱਲਾਂ, ਜਾਂ ਕਰ ਲੈ ਪੁੱਤ ਤਾਂ ਕੰਮ ਆਈ ਨਾ ਹੁਣ।
ਚਲੋ ਮੈਂ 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 ਬਾਹਰ ਦਾ ਵਿਊ ਦਿਖਾਉਣ ਚੱਲਿਆ ਸੀਗਾ, ਮੈਨੂੰ ਡਰਾਉਣ ਆ ਗਈ। ਗਾਇਸ, ਇੱਕ ਦੇ ਕੱਲ ਪਰਸੋਂ ਮੈਂ ਨਾ ਬਾਹਰ ਖੇਡੀ ਹੁੰਦਾ ਸੀਗਾ, ਮੈਨੂੰ ਤੋਤਾ ਦਿਖਿਆ, ਤੋਤੇ ਦਾ ਬੱਚਾ, ਤੋਤੇ ਦਾ ਬੱਚਾ। ਗਾਇਸ, ਫੇਰ ਆ ਕੇ ਇੱਥੇ ਪੜ੍ਹਦੇ ਸੀਗੇ, ਹੁਣ ਫੇਰ ਆਈ ਨਾ ਗਾਇਸ, ਹੈਨਾ? ਹੁਣ ਇਹਦਾ ਤਾਂ ਅੱਡੀ ਕਰ ਦੂੰ ਮੈਂ, ਧਮਾਕਾ ਧਮਾਕਾ ਫਾੜ ਦੂੰ ਇਹਦਾ, ਧਮਾਕਾ ਫਾੜ ਦੂੰ ਤੇਰਾ, ਧਮਾਕਾ ਫਾੜ ਦੂੰ ਤੇਰਾ, ਧਮਾਕਾ ਫਾੜ ਦੂੰ ਤੇਰਾ, ਧਮਾਕਾ ਫਾੜ ਦੂੰ ਤੇਰਾ। ਗਾਇਸ, ਇਹਦਾ ਨਕਲੀ ਡਾਂਸ, ਨਕਲੀ ਡਾਂਸ ਫਾੜ ਦੂੰ ਤੇਰਾ। ਟੋਰੀਅਮ ਛਟੋਰੀਅਮ ਉਹਨੇ ਦੇਖਿਆ
ਆ ਆ ਮਿੰਨਾ ਮਿੰਨਾ ਬੱਬਾ ਤੇ ਪਾਉਂਦੀ ਭੰਗੜਾ ਵੇ ਕੁੜੀ ਜੱਟ ਨੂੰ ਪਤਾ ਲੜੀ ਨਾ।
ਦੇਖ ਲੈ, ਗਲਤ ਗਾਣੇ ਗਾਉਂਦੀ ਹੈ।
ਆਂਦਾ ਹੈ
ਓਏ ਗਿ- ਉਹ, ਅਹ, ਗੈਰੀ ਸੰਧੂ ਦਾ ਮਿੰਨਾ ਮਿੰਨਾ ਬੱਬਾ ਤੇ ਪਾਉਂਦੀ ਭੰਗੜਾ ਕੁੜੀ ਜੱਟ ਨੂੰ ਕੀ ਹੁੰਦਾ ਹੈ?
ਪਤੇ
ਪਤਲ ਦੀ ਨਾਰੀ ਪੱਟਣ ਦੀ
ਪੱਟਣ ਦੀ ਮਾਰੀ।
ਪਤਲੇ।
ਮਾਰੀ, ਪੱਟਣ ਦੀ ਮਾਰੀ। ਇੱਕ ਹੋਰ ਮੈਨੂੰ ਸੁਬਾਹ ਯਾਦ ਆਇਆ ਸੀ ਜਦ ਮੈਂ ਬ੍ਰਸ਼ ਕਰਦੀ ਸੀਗੀ ਔਰ ਮੈਂ ਚ ਗਾਣੇ ਸੁੱਝੀ ਜਾਂਦੇ ਸੀਗੇ। ਇਹ ਗਿ- ਅਹ, ਗੈਰੀ ਸੰਧੂ ਦਾ ਗਾਣਾ ਕੁਝ ਸੀਗਾ, ਮੈਂ ਭੁੱਲ ਗਈ, ਤੁਹਾਨੂੰ ਬਾਅਦ ਚ ਦੱਸੂ।
ਗਾਇਸ, ਹੁਣ ਪਾਪਾ ਦੀ ਆਊਟਲਾਈਨਿੰਗ ਦੇਖਣ ਚੱਲਦੇ ਆਪਾਂ। ਬਾਅਦ ਚੋਂ ਨਹੀਂ, ਹੁਣੇ ਹੀ ਦੇਖਾਂਗੇ ਆਪਾਂ ਆਊਟਲਾਈਨਿੰਗ। ਉਹ ਦੇਖੋ, ਪਾਪਾ ਦੀ ਆਊਟਲਾਈਨਿੰਗ ਖੜ ਕਰ ਰਹੀ।
ਬਸ ਕਰ, ਰਹਿਣ ਦੇ।
ਬਹੁਤ ਵਧੀਆ ਕੀਤੀ ਹੈ ਪਾਪਾ ਨੇ ਆਊਟਲਾਈਨਿੰਗ।
ਅੱਜ ਫੇਰ ਸੇਲ ਲਾ ਲਈ।
Sale, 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 Fanta, Sprite, Coke, Lahori Jeera,
Uncle chips, Lay's, Lay's mad uncle Lay's. ਦਾਦੀ ਲੈ ਗਈ ਗ੍ਰੀਨ ਵਾਲੇ ਲੇਸ, ਲੈਮਨ ਵਾਲੇ।
ਲੈਮਨ ਲੈ ਲੈਮਨ।
ਅੱਜ ਨਾਜੀ ਨੇ ਉਹ ਦੇਖ ਸੈਬੂ ਮੈਡ ਅੰਕਲ ਲਈ ਬੈਠਾ।
ਉਹ
ਸੈਬੂ, ਮੈਂ ਤੇਰੇ ਵਾਲੇ ਮੈਡ ਅੰਕਲ ਖਾਣੇ ਆ, ਖੋਲ।
ਆਹ ਵਾਲੇ ਸਵਾਦ ਹੁੰਦੇ ਆ।
ਅਚਾਰੀ ਵਾਲੇ, ਟਮਾਟੋ ਵਾਲੇ।
ਹਾਂ, ਉਹ ਦੂਜੇ ਹੈ, ਉਹ ਹੈ ਨਹੀਂ ਸੀਗਾ, ਮੈਂ ਵੀ ਉਹੀ ਲੈਣੇ ਸੀਗੇ।
ਇੱਕ ਹੀ ਸੀਗਾ ਪੈਕੇਟ।
ਹੋਰ।
ਠੀਕ ਹੈ, ਚੱਲ ਖਾ ਲਓ।
ਗੱਡੀ। ਲੋ ਜੀ, ਗੁੰਨੂ ਮੈਡਮ ਚੱਲੀ ਹੁਣ ਅਕੈਡਮੀ। ਪ੍ਰਿਯੰਕਾ, ਸਾਈਕਲ ਸਾਈਡ ਕਰਨਾ। ਅਕੈਡਮੀ ਦਾ ਟਾਈਮ ਹੋ ਗਿਆ। ਟਿਊਸ਼ਨ ਤੋਂ ਤਾਂ ਗੁੰਨੂ ਵਿਹਲੀ ਹੋ ਗਈ ਹੁਣ। ਦਸ ਦਿਨਾਂ ਦੀ ਛੁੱਟੀਆਂ ਹੋ ਗਈਆਂ ਗੁੰਨੂ ਨੂੰ, ਤੇਰਾਂ ਤੱਕ ਅਕੈਡਮੀ ਜਾਇਆ ਕਰੂਗੀ। ਆਪਾਂ ਵੀ ਚੱਲੇ ਹਾਂ ਗੁੰਨੂ ਦੇ ਨਾਲ ਅਕੈਡਮੀ। ਅਕੈਡਮੀ ਵਾਲੇ ਫਰੈਂਡਸ ਨੂੰ ਮਿਲ ਕੇ ਆਉਨੇ ਤੇ ਥੋੜਾ ਜਿਹਾ ਗੱਲਾਂ ਬਾਤਾਂ ਕਰ ਆਈਏ। ਸੈਬੂ ਪਾਰਕ 'ਚ ਖੇਡ ਰਿਹਾ, ਦਾਦੀ ਕੋਲ ਘਰੇ ਆਓ।
ਸਾਰੇ ਬਰਾਬਰ।
ਅੱਗੇ ਕਰੋ।
Hello guys. Hello guys, how are you?
Guys, ਗਰਮੀ ਬਹੁਤ ਕਰਾ ਰੱਖੀ ਹੈ ਗਾਇਸ।
Guys, ਪੈਰ ਛਾਲੇ ਹੋ ਗਏ ਗਾਇਸ।
ਦਿਖਾਓ ਗਾਇਸ।
ਗਾਇਸ, ਪੈਰ ਬਹੁਤ ਗੰਦੇ ਨੇ ਗਾਇਸ, ਦਿਖਾ ਨਹੀਂ ਸਕਦਾ ਗਾਇਸ।
ਗਾਇਸ, ਤੂੰ ਇੰਨਾ ਪਤਲਾ ਹੋ ਗਿਆ ਗਾਇਸ।
ਗਾਇਸ, ਵੈਸੇ
ਮੂੰਹ ਮੂੰਹ ਦਾ ਕੀ ਹਾਲ ਹੋਇਆ? ਇੰਨਾ ਨਿੱਕੂ ਮੂੰਹ।
ਵੈਸੇ ਨਾ, ਬਹੁਤ ਖਾਣੀ ਹੈ।
ਮੰਮਾ ਕੁਛ ਖਾਣ ਨੂੰ ਨਹੀਂ ਦਿੰਦੇ? ਜਾ ਭੱਜ ਜਾ ਤੂੰ ਘਰੇ, ਪਾਪਾ ਤੈਨੂੰ ਛੱਡ ਆਉਂਦੇ, ਫਿਰ ਅਸੀਂ ਬਾਜ਼ਾਰ ਜਾਣਾ।
ਹੂੰ, ਓਕੇ।
ਆ ਸ਼ਾਪਿੰਗ ਕਰ ਲਈਏ ਥੋੜੀ ਬਹੁਤੀ।
ਕਿਹਨੇ ਕਿਹਨੇ?
ਮੈਂ ਤੇ ਚਾਚੂ ਜਾਵਾਂਗੇ, ਹੋਰ ਕਿਹਨੇ ਕਿਹਨੇ?
ਅੱਛਾ, ਮੈਨੂੰ ਲੱਗਿਆ ਮੰਮੀ ਹੋਰੇ ਨਾਲ ਹੈ।
ਮੰਮੀ ਨਾਲ ਜਾਵਾਂ। ਠੰਡਾ ਪਾਣੀ ਹੈ ਕਿ ਗਰਮ?
ਜ਼ਿਆਦਾ ਹੀ ਠੰਡਾ ਹੈ। ਕਿੱਧਰ ਹੈ? ਸਿੱਧਾ ਗਏ ਨੇ।
ਲਓ ਜੀ, ਸਾਡੇ ਗੁਰਦੁਆਰੇ ਵਾਲਾ ਰਾਹ ਬੰਦ ਆ। ਕਹਿੰਦੇ ਕਿ ਕੀ ਆ ਇੱਥੇ ਫੰਕਸ਼ਨ ਆ,
ਮਹਾਤਮਾ ਜੀ ਦੀ ਬਰਸੀ।
ਬਰਸੀ ਮਨਾ ਰਹੇ ਆ ਬੀਬੀ ਮਹਾਤਮਾ ਜੀ ਦੀ। ਹਮ, ਪੰਜ ਦਿਨ ਚੱਲੂਗਾ, ਪੰਜ ਦਿਨ ਇੱਧਰਲਾ ਰਾਹ ਬੰਦ।
ਯੈਸ।
ਕੀ ਕਿਹਾ ਸੀ? ਹਾਏ ਕਿਉਂ ਕਿਹਾ ਸੀ? ਅਸੀਂ ਆਪਦੇ ਕੱਪੜੇ ਲੈ ਨਹੀਂ ਸਕਦੇ?
ਪਤਾ ਮੈਨੂੰ, ਮੇਰੇ ਵੀ ਹੈ।
ਤੇਰਾ ਕੋਈ ਨਹੀਂਗਾ, ਨਾ ਗੁੰਨੂ ਦਾ ਕੋਈ ਆ, ਨਾ ਗੁੰਨੂ ਦਾ ਕੋਈ ਆ, ਨਾ ਸੈਬੂ ਦਾ ਕੋਈ ਆ, ਕਿਸੇ ਦਾ ਕੋਈ ਨਹੀਂਗਾ।
ਹਮਨ ਉਹ ਸੈਕਿੰਡ ਦੂਜੇ ਵਾਲੇ ਚ ਹੈ।
ਜੋ ਮੰਮੀ ਪਾਪਾ ਦੇ ਆ
ਉਹ ਦੇਖ।
ਕੱਪੜੇ।
ਬਸ।
ਹੂੰ।
ਸੋਹਣੇ ਹੀ ਆਉਂਦੇ ਆ ਸਾਡੇ, ਤੁਹਾਡੇ ਵਾਂਗੂ ਥੋੜੀ।
ਨਹੀਂ ਗਲਤ ਹੈ।
ਓਏ, ਗਰਮ ਆ ਜੇ, ਠੰਡਾ ਕਰ।
ਸਾਨੂੰ ਤਾਂ ਦਿਖਾ ਦਿਓ।
ਗਰਮ ਆ।
This is very wrong.
ਤੈਨੂੰ ਇੰਨੇ ਦਵਾਏ ਸੀਗੇ, ਅਸੀਂ ਹੁਣ ਲਾਇਆ ਗਰਮੀ ਦੇ ਪਹਿਲੇ। ਰੋਂਗ ਕੀ? ਰੋਂਗ ਕੀ ਸੈਬੂ? ਰੋਂਗ ਆ ਕਿ ਰਾਈਟ ਆ?
Right.
ਹਾਂ।
I don't.
Gunnu, ਦੇਖ ਮੇਰਾ ਸੂਟ।
ਦੇਖ ਲੈ ਓਏ।
ਗੁੰਨੂ ਦੇ ਹੱਥ 'ਚ ਰਿਮੋਟ ਆ।
ਆਹ ਤਾਂ ਤੇਰਾ ਪਲਾਜੋ ਤੋਂ ਲੱਗਦਾ ਮੈਨੂੰ।
ਇਹ ਕਿਧਰ ਹੈ?
ਗੁੰਨੂ ਕੋਟ ਸੈੱਟ ਲਿਆਉਂਦੀ ਆਪਦਾ, ਹੋਰ ਤੇਰਾ।
ਕਿਹਦਾ? ਠੀਕ ਹੈ।
ਇਹ ਚ ਨਾ ਦਿਖਾਓ।
ਮੇਰੇ ਸਾਰੇ ਫਟੇ ਹੋਏ ਨੇ, ਮੇਰੇ ਤਾਂ ਦਵਾ।
ਆ ਹਾ ਹਾ ਗਾਇਜ਼, ਇੰਨੇ ਕੱਪੜੇ ਦਵਾਏ ਸੀ ਇਹਨਾਂ ਨੂੰ ਦੋਵਾਂ ਜਾਣਿਆਂ ਨੂੰ, ਕਹਿੰਦੇ ਸਾਡੇ ਫਟੇ ਪਏ ਆ।
ਦਵਾਏ ਹੈ ਨਹੀਂ।
ਅੱਧੇ ਤਾਂ ਹਜੇ ਆਈ ਪਏ ਆ ਜਿਹੜੇ ਤੁਸੀਂ ਪਾ ਕੇ ਵੀ ਨਹੀਂ ਦੇਖੇ।
ਪਰ ਕਿੱਥੇ ਹੈ?
ਫਟ ਕਹਿ ਨਾ ਗਏ।
ਪਹਿਲਾਂ ਦਿਖਾ।
ਹਾਂ।
ਜੇ ਜਾਣਾ ਹੋਇਆ ਉਦੋਂ ਦਊਂ ਕੱਢ ਕੇ,
ਪਹਿਲਾਂ ਦਾ ਹੁਣੇ।
ਮੈਂ ਕਿਹਾ ਘਰੇ ਪਾੜ ਲੈਣਾ ਤੂੰ,
ਘਰੇ ਥੋੜੀ ਪਾ ਕੇ ਦੇਖੋ, ਘਰੇ
ਦਿਖਾ ਦਾ ਤੂੰ।
ਪਾੜ ਲੈਣਾ ਤੂੰ, ਡਿੱਗ ਡਿੱਗ ਕੇ ਨਾ
ਦਿਖਾ।
ਨਵੇਂ ਦਵਾਂਗੀ ਜਦੋਂ ਜਾਣਾ ਹੋਇਆ, ਟੈਚੀ ਚ ਪਾਵਾਂਗੇ ਫਿਰ।
ਦਿਖਾਵਾਂਗੇ ਜਦੋਂ ਗਏ। ਰਿਮੋਟ ਦੇ ਲੈ, ਕੁੱਟ ਪਊਗੀ ਲਾਈਵ ਕਰ ਲਾਈਏ, ਖੇਡ ਕੇ
ਮੈਂ ਨਹੀਂ ਦੇਣਾ। ਮੇਰੀ ਉਹਨੇ ਡਰਨਾ ਹੀ ਹੈ।
ਲਾਈਵ।
ਥੱਕਦੇ ਨਹੀਂਗੇ।
ਪਾਣੀ ਲੈ ਕੇ ਆ ਗੁੰਨੂ। ਆਜੋ ਆਜੋ। ਥੱਲੇ ਪਈ ਆ।
ਇਹ ਪਾਈਪ ਸਾਈਡ ਕਰ ਦਈਏ ਭਾਈ। ਚਲੋ ਭਾਈ ਚਲੋ। ਨਹੀਂ ਆਈ ਗੱਡੀ, ਲਾ ਦਈਏ ਟਿਕਾਣੇ ਤੇ। ਜਨਾਬ ਜੀ ਲੈ ਕੇ ਗਏ ਸੀ, ਫਿਰ ਆਪਾਂ ਨੂੰ ਗੱਡੀ ਦੇ ਘਰੇ ਗੱਡੀ ਲਾ ਦੇਣੀ ਚਾਹੀਦੀ ਹੈ। ਹੁਣ ਆਇਆ ਸੀ, ਮਾਰਕੀਟ ਗਏ ਹੋਏ ਸੀ। ਟਾਇਰ ਲੱਗਦਾ ਥੋੜਾ ਜਿਹਾ ਨਾਲ ਉਹਦੇ। ਆ ਜਾਓ ਫਿਰ। ਹਜੇ ਟਾਈਮ ਹੋ ਗਿਆਗਾ, ਹਾਂ, ਅੱਠ ਤੋਂ ਉੱਪਰ ਹੋ ਗਿਆ ਮੈਨੂੰ ਲੱਗਦਾ ਟਾਈਮ। ਮੈਂ ਨੋਟ ਦੇਖਿਆ ਨਹੀਂ, ਦੇਖ ਕੇ ਦੱਸਦੀ ਹਾਂ। ਕੀ ਬੰਨਣਾ?
ਪਿੱਛੇ ਦੇਖੋ।
ਚਲੋ ਚਲੋ, ਬਹੁਤ ਜਗ੍ਹਾ ਅੱਜ ਤਾਂ। ਚਲੋ ਚਲੋ ਚਲੋ, ਬਸ ਬਸ। ਸਾਡੀ ਗੱਡੀ ਥੱਲੇ ਕੁੱਤੇ ਪੈ ਜਾਂਦੇ ਭਾਈ। ਹੁਣ ਇਹਦਾ ਇਲਾਜ ਦੱਸੋ, ਕਿਉਂਕਿ ਥੱਲੇ ਰੇਤਾ ਦਾ ਫਰਸ਼ ਨਵਾਂ ਬਣਿਆ, ਠੰਡਾ ਪਤਾ ਨਹੀਂ, ਗੱਡੀ ਦੀ ਛਾਂ ਹੁੰਦੀ ਆ। ਤੇ ਅੱਜ ਦੋ ਤਾਰਾਂ ਤੋੜ ਗਏ ਥੱਲੋਂ, ਉਹ ਕਰਵਾ ਕੇ ਲਿਆਏ ਸੀ ਜਨਾਬ ਜੀ ਸਹੀ। ਕੋਈ ਨਾ ਕੋਈ ਪੰਗਾ ਹੀ ਰਹਿੰਦਾ। ਇੱਕ ਪਾਸੇ ਜੇ ਛਾਂ ਕੀਤੀ ਆ ਤਾਂ ਨਾਲ ਕੁੱਤਿਆਂ ਨੂੰ ਵੀ ਘਰ ਬਣ ਗਿਆ ਬੈਠਣ ਵਾਸਤੇ। ਹੁਣ ਉਹ ਕਿਸੇ ਨੇ ਦੱਸਿਆ ਸੀਗਾ ਕਿ ਨੀਲ ਬੰਨ੍ਹ ਦੋ ਤੁਸੀਂ ਬੋਟਲਾਂ 'ਚ ਪਾ ਕੇ, ਫਿਰ ਕੁੱਤੇ ਨਹੀਂ ਬੈਠਦੇ, ਨੀਲ ਤੋਂ ਡਰਦੇ ਆ। ਅਸੀਂ ਉਹ ਵੀ ਬੰਨ੍ਹਤਾ ਸੀਗਾ। ਮੈਂ ਤੁਹਾਨੂੰ ਕੱਲ ਦਿਖਾਇਆ ਸੀ ਨਾ ਕੱਲ ਵਾਲੀ ਵਲੌਗ 'ਚ, ਕਿ ਨਹੀਂ ਦਿਖਾਇਆ? ਉਹ ਦੇਖੋ, ਐਡੀ ਬੋਤਲ ਟੰਗੀ ਇੱਕ ਇੱਧਰ, ਇੱਕ ਇੱਧਰ, ਇੱਕ ਇੱਧਰ, ਇੱਕ ਉੱਧਰ।
ਨਹੀਂ ਦਿਖਾਇਆ। ਮੈਂ ਕਹਿੰਦਾ ਹੁਣ ਸਹੀ ਆਈਆਂ ਫਿਰ।
ਗਾਇਸ, ਤੁਸੀਂ ਦੱਸਿਓ ਕਿ ਜੇ ਕਿਸੇ ਨੂੰ ਪਤਾ ਕੁੱਤੇ ਕਿਹਦੇ ਤੋਂ ਡਰਦੇ ਆ, ਤਾਂ ਸਾਡਾ ਨੁਕਸਾਨ ਤੋਂ ਅਸੀਂ ਬਚੀਏ।
ਮੈਂ ਇੱਥੇ ਕਹਿੰਦਾ ਨੁਕਸਾਨ ਕਰ ਦਿੰਦੇ ਤੁਹਾਡਾ।
ਸਾਨੂੰ ਜ਼ਰੂਰ ਦੱਸਿਓ ਵੀ ਕੁੱਤਿਆਂ ਦੇ ਨਾ ਬੈਠਣ ਉਹਦੇ ਲਈ ਕੀ ਕੀਤਾ ਜਾਵੇ। ਯੈਸ, ਉਹ ਪਾਣੀ ਚੱਲ ਰਿਹਾ, ਯਾਦ ਧਿਆਨ ਰੱਖਿਓ। ਮੰਮੀ ਵੀ ਕੁਝ ਖਰੀਦ ਕੇ ਲੈ ਕੇ ਆਇਆ, ਦੇਖਦੇ ਆ। ਦਾਦੀ ਕੀ ਖਰੀਦ ਕੇ ਲੈ ਕੇ ਆਈ ਆ?
ਸੂਟ।
ਆਪਦੇ ਵਾਸਤੇ? ਓ ਮਾਈ ਗॉड, ਓ ਮਾਈ ਗॉड, ਚਾਦਰ ਤਾਂ ਆਪਣੇ ਆ ਸੋਹਣੀ ਆ ਭਾਈ।
ਚਾਦਰ, ਚਾਦਰ ਹੈ। ਹੂੰ
ਦਾਦੀ ਦਾ ਸੂਟ ਤੇ ਦਾਦੀ ਦੀ ਚਾਦਰ, ਉਹ ਵੀ ਚਾਦਰ ਹੀ ਲੱਗਦੀ ਹੈ
ਆ ਵੀ ਸੋਹਣਾ ਕਲਰ।
ਹਾਂ
ਹਨਾ। ਘੈਂਟ ਆ, ਘੈਂਟ ਆ। ਆਪਾਂ ਵੀ ਲੈ ਕੇ ਆਵਾਂਗੇ ਨਿਊ ਚਾਦਰ। ਮੰਮੀ ਨੇ ਫੋਨ ਕੀਤਾ ਸੀ, ਉੱਥੇ ਸੀਗੇ ਆਪਣੇ ਗਲੀ ਦੇ ਸਾਹਮਣੇ ਕਿਸੇ ਨੇ ਸ਼ਾਪ ਕੀਤੀ ਆ, ਮੀਨਸ ਉਹਨਾਂ ਦਾ ਅੱਜ ਮਹੂਰਤ ਸੀਗਾ।
ਆ ਕੱਲ ਨੂੰ ਪਾ ਲਾਂਗੇ, ਪੈ ਜੂਗੀ ਕੱਲ ਨੂੰ ਵੀ।
ਤੇ ਜਦੋਂ ਮੈਂ ਮਾਰਕੀਟ ਗਈ ਸੀ, ਮੰਮੀ ਦਾ ਫੋਨ ਆਇਆ ਸੀ ਕਿ ਆ ਕੇ ਦੇਖ ਲੈ, ਪਸੰਦ ਕਰ ਲੈ। ਮੈਂ ਕਿਹਾ ਮੈਂ ਬਾਹਰ ਆ ਤੇ ਆਪਾਂ ਕੱਲ ਲੈ ਕੇ ਆਵਾਂਗੇ। ਘੈਂਟ ਘੈਂਟ ਚਾਦਰ।
ਹਾਂ, ਆਪਾਂ ਵਾਧੂ ਲੈ ਕੇ, ਆਪਾਂ ਵੀ ਲੈ ਕੇ
ਹੂੰ ਆਪਾਂ ਚਾਦਰਾਂ ਹੀ ਲੈ ਕੇ ਆਉਣੀਆਂ, ਸੂਟ ਸਾਟ ਤਾਂ ਆਪਾਂ ਲੈਣੇ ਨਹੀਂ, ਪਾਉਣੇ ਤਾਂ ਹੁੰਦੇ ਨਹੀਂ।
ਆਉਣਾ। ਇੰਨੀ
ਬਾਕੀ ਕੋਈ ਪਤਾ ਵੀ ਨਹੀਂ। ਸੂਟਾਂ ਵਾਸਤੇ ਤਾਂ ਮੇਰੀ ਬੁਟੀਕ ਵਾਲੀ ਜਿੰਦਾਬਾਦ, ਉਹਦੇ ਕੋਲ ਹੀ ਜਾਊਂਗੀ ਮੈਂ ਜਦੋਂ ਵੀ ਗਈ। ਠੀਕ ਹੈ ਜੀ। ਇਹ ਪਤਾ ਨਹੀਂ ਹੁਣ ਕਿੰਨੇ ਕਿੰਨੇ ਦੇ ਆਏ। ਦਾਦੀ ਕਿੱਧਰ ਗਏ?
ਪਤਾ ਨਹੀਂ।
ਟਾਈਮ ਕਿੰਨਾ ਹੋ ਗਿਆ ਗੁੰਨੂ?
ਨੌ ਨੌ ਪੰਜ,
ਬੋਸ ਬੇਬੀ ਕਾਰਟੂਨ।
ਹੈ ਪਲੇਟ ਸਿੱਟ ਲੈਂਗੇ, ਆ ਜਾ ਥੱਲੇ।
ਨੌ ਪੰਜ।
ਗਾਈਜ਼, ਆਪਾਂ ਲੇਟ ਹੋ ਗਏ ਸੀਗੇ, ਤੁਹਾਨੂੰ ਪਤਾ ਹੀ ਹੈ ਮਾਰਕੀਟ ਗਏ ਸੀਗੇ ਤਾਂ ਫਿਰ ਆਪਣੇ ਕੋਲੇ ਰਾਜਮਾ ਦੀ ਸਬਜ਼ੀ ਪਈ ਸੀ, ਆਪਾਂ ਉਹਦੇ ਨਾਲ ਹੀ ਰੋਟੀ ਖਾ ਲਈ।
ਇੱਧਰ ਦੇਖੋ ਗਾਇਸ, ਉੱਧਰ ਦੇਖੋ ਗਾਇਸ, ਦੇਖੋ।
ਜੇ ਪਲੇਟ ਡਿੱਗੀ ਨਾ, ਸਾਰਾ ਕੱਪੜਾ ਆਟੇ ਹੋ ਜਾਣੇ।
ਆਟਾ ਵੀ ਪਿਆ ਸੀ, ਜਲਦੀ ਜਲਦੀ ਮੈਂ ਫੁਲਕੇ ਲਾਏ। ਗੁੰਨੂ ਨੇ ਰਾਇਤਾ ਤਿਆਰ ਕੀਤਾ ਤੇ ਨਾਲ ਗੁੰਨੂ ਨੇ ਕੱਟੀ ਆ ਸੈਲਡ। ਦੇਖੋ, ਦੋ ਡਿਜ਼ਾਈਨ ਬਣਾਏ ਆ ਗੁੰਨੂ ਨੇ ਸੈਲਡ ਦੇ। ਆ ਜਾਓ, ਤੁਸੀਂ ਵੀ ਖਾ ਲਓ। ਕੁੜੀ ਸਾਡੀ ਕੰਮ ਕਰਨ ਵਾਲੀ ਹੋ ਗਈ।
ਕਿਸ ਸੋਹਣੇ ਆ ਨਾ?
ਧੀਆਂ ਦਾ ਸੁੱਖ ਇੱਥੋਂ ਪਤਾ ਲੱਗਦਾ। ਨਹੀਂ ਤਾਂ ਮੈਂ ਆ ਕੇ ਪਹਿਲਾਂ ਜੇ ਮੈਂ ਆਟਾ ਗੁੰਨਦੀ, ਸਬਜ਼ੀ ਬਣਾਉਂਦੀ, ਰਾਇਤਾ ਪਾਉਂਦੀ, ਸਲਾਦ ਕੱਟਦੀ, ਦੇਖੋ ਕਿੰਨੀ ਲੇਟ ਹੋ ਜਾਣੀ। ਸਬਜ਼ੀ ਪਈ ਸੀ, ਆਟਾ ਪਿਆ ਸੀ, ਰਾਇਤਾ ਗੁੰਨੂ ਨੇ ਪਾ ਲਿਆ, ਉਹਨਾਂ ਟਾਈਮ 'ਚ ਮੇਰੇ ਫੁਲਕੇ ਬਣ ਗਏ। ਆ ਸਾਡੀ ਗੁੰਨੂ
ਮੋਟੀ।
ਮੋਟੀ ਹੁੰਦੀ ਸੀ, ਗੋਲ ਗੱਪੋ ਜੀ।
ਦਿਖਾਇਓ।
ਅਗਲਾ ਮੋਬਾਈਲ ਲੈਣ ਗਏ ਸੀ ਦੋ ਹਜ਼ਾਰ ਇੱਕੀ ਚ।
ਜਾ ਪਾਣੀ ਲਿਆ।
ਕਿਹਦਾ?
ਚਲੋ, ਤੇ ਹੁਣ ਅਸੀਂ ਚਾਰੋਂ ਜਾਣੇ ਰੋਟੀ ਖਾਣੇ ਆ ਬੈਠ ਕੇ, ਫਿਰ ਤੁਹਾਨੂੰ ਮਿਲਦੇ ਆ।
ਆ ਨਵੇਂ ਵਾਲਾ।
ਗਾਇਸ, ਭੁੱਖ ਲੱਗੀ ਪਈ ਹੈ ਬਹੁਤ ਜ਼ਿਆਦਾ।
ਆਈਫੋਨ ਆ ਵਾਲਾ
ਟਾਈਮ ਹੋ ਗਿਆ ਸਵਾ ਨੌ, ਸਵਾ ਨੌ ਹੋ ਗਏ। ਜਦੋਂ ਦੀਆਂ ਛੁੱਟੀਆਂ ਹੋਈਆਂ, ਸਾਡੀ
ਅੱਖਰ ਵੀ ਆ।
ਸੈਕੋ ਵੀ ਦਿਖਾ ਦਿਓ।
ਰੋਟੀ ਰੋਜ਼ ਲੇਟ ਹੋ ਜਾਂਦੀ ਆ। ਆ ਕੌਣ ਆ ਭਾਈ, ਦੱਸਿਓ ਤੁਸੀਂ ਸਾਰੇ ਜਾਣੇ ਕਮੈਂਟਾਂ 'ਚ,
ਛੋਟਾ ਹੁੰਦਾ।
ਓ
ਕੌਣ ਕਾਕਾ ਇਹ?
ਟੋਕਰੀ ਵਾਲਾ ਕਾਕਾ।
ਹੈ
ਆ ਦੱਸ ਦਿਓ, ਇਹ ਕੌਣ ਕਾਕਾ ਗਾ?
ਮੁੱਛਾਂ ਹੁੰਦੀਆਂ ਸੀ।
ਪੁਰਾਣੀਆਂ ਯਾਦਾਂ।
ਹੂੰ।
ਪੁਰਾਣੀ ਯਾਦਾਸ਼ਤ ਯਾਦਾਸ਼ਤ ਮੇਰੀ ਆ ਗਈ।
ਸਵੇਰੇ ਆ ਗਿਆ।
ਆ ਦੇਖੋ।
ਕੱਲ ਕੀ ਹੈ ਸਭ?
ਮੇਰਾ ਬਰਥਡੇ।
ਓਏ, ਕਿਹਦਾ ਬਰਥਡੇ ਆ ਗਿਆ? ਸਾਹਿਬ ਦਾ। ਸਾਹਿਬ ਦੇ ਨਾਲ ਕੌਣ ਬੈਠਾ? ਗੁੰਨੂ ਨੇ ਕਿਵੇਂ ਕੀਤੇ ਦੰਦ?
ਆਹ ਦੇਖੋ।
ਆ ਯੋਗਾ ਐਤਕੀ ਫੇਰ ਕਰਨਾ ਸੈਬੂ? ਗੁੰਨੂ ਨੇ ਨਹੀਂ ਕਰਨਾ ਹਨਾ?
ਹੂੰ
ਗੁੰਨੂ ਦਾ ਖਹਿੜਾ ਛੁੱਟ ਗਿਆ, ਫਿਫਥ ਤੱਕ ਹੀ ਸੀਗਾ। ਸੈਬੂ ਨੇ ਬਣਾਉਣੇ ਆ ਯੋਗਾ ਵਾਲੇ ਪੋਜ਼, ਸਕੂਲ ਵਾਲਿਆਂ ਨੂੰ ਭੇਜਣੇ ਆ।
ਕੱਲ ਬੂਆ ਦਾ ਬਰਥਡੇ ਹੈ ਗਾਇਸ, ਮੇਰੀ ਬੂਆ ਦਾ।
ਹਾਂ, ਕੱਲ ਸਾਡੀ ਭਾਈ ਕੈਨੇਡਾ ਵਾਲੀ ਕੁੜੀ ਦਾ ਬਰਥਡੇ ਆ। ਜਦੋਂ ਜਦੋਂ ਨੂੰ ਇਹ ਵਲੌਗ ਆਊਗਾ ਤੁਹਾਡੇ ਕੋਲੇ, ਉਦੋਂ ਨੂੰ ਅਸੀਂ ਉਹਦਾ ਬਰਥਡੇ ਸੈਲੀਬ੍ਰੇਟ ਕਰ ਰਹੇ ਹੋਵਾਂਗੇ।
ਅਸੀਂ ਬਰਥਡੇ ਸੈਲੀਬ੍ਰੇਟ ਕਰਾਂਗੇ। ਹੋਰ
ਇਸ ਕਰਕੇ ਤੁਸੀਂ ਕੱਲ ਵਾਲੇ ਵਲੌਗ 'ਚ ਹੀ ਬਰਥਡੇ ਵਿਸ਼ ਕਰ ਦਿਓ।
ਯੈਸ,
ਕੇਕ ਕੱਟਦੇ ਹੋਵਾਂਗੇ।
ਕੇਕ ਕੱਟਦੇ ਹੋਵਾਂਗੇ, ਠੀਕ ਹੈ ਜੀ। From Gurleen, Canada, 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 Canada. Happy birthday to you.
happy birthday to you
In advance.
in advance.
ਜਦੋਂ ਵਲੌਗ ਜਾਣਾ ਉਦੋਂ ਤਾਂ ਹੋਊਗਾ ਹੀ।
ਹੂੰ। ਅਸੀਂ ਤਾਂ ਅੱਜ ਹੀ ਕਰ ਦਾਂਗੇ ਫੋਨ।
ਕਰਨੀ ਨੀ ਵਿਸ਼? ਬੂਆ ਨੇ ਵਿਸ਼ ਨਹੀਂ ਕਰਨੀ? ਖੀਰਾ ਮੂੰਹ ਤੇ ਕਹਿੰਦਾ ਮੇਰੇ।
ਇਹ ਤਾਂ ਫੋਨ ਤੇ ਕਰੂਗਾ।
Happy birthday to you, happy birthday to you.
ਇਹਦਾ ਇਹ ਵੀ ਨਹੀਂ ਪਤਾ ਫੇਰ ਰੋ ਪਏ। Bhangra ਪਾਏਗਾ ਬੂਆ ਦੇ ਬਰਥਡੇ ਤੇ? ਕੀ ਖਵਾਏਗਾ ਸਾਨੂੰ ਪਾਰਟੀ 'ਚ? ਆਹ ਕਰਟਨਸ ਕਰ। ਹੂੰ ਜਲਦੀ ਜਲਦੀ ਜਲਦੀ, ਇੰਨਾ ਟਾਈਮ ਨਹੀਂ ਹੈਗਾ। ਮੈਂ
Pizza, french fry, kulcha kulcha
kulcha kulcha, ਬਸ ਇਹ ਤਾਂ ਕੁਲਚਾ ਖਵਾਉਣ ਜੋਗਾ ਹੀ ਹੈ।
kulcha, burger, french fries, pizza,
ਮੈਂ ਘਬਰਾ।
pizza, paneer paneer wrap
vlog ਵੱਡੇ ਨਹੀਂ ਆ ਰਹੇ ਸਾਡੇ ਕੋਲ, ਬਿਮਾਰ ਹੋ ਗਏ।
ਹੋਰ ਗੋਲਡ ਬੇਕਰ,
ਉੱਚੀ ਬੋਲ ਦਿਆ ਕਰੋ ਨਾ।
Gold baker.
ਤੁਸੀਂ ਬੋਲੋ, ਤੁਹਾਡੀ ਬਾਤ ਸੋਹਣੀ ਆ।
ਗੋਲਡ ਬੇਕਰੀ।
ਓ ਮਾਈ ਗॉड। ਦੇਖਦੇ ਆ ਭਾਈ ਸਾਬੂ ਕੱਲ ਸਾਰਿਆਂ ਨੂੰ ਕੀ ਖਵਾਉਂਦਾ। ਮੇਰੀ ਪਲੈਨਿੰਗ ਕੁਝ ਹੋਰ ਆ, ਬਾਕੀ ਸਵੇਰ ਦੱਸੂੰਗੀ ਮੈਂ।
ਕਿਹੜੀ ਪਲੈਨਿੰਗ?
ਮੈਨੂੰ ਪਤਾ।
ਤੁਹਾਨੂੰ ਕਿਸੇ ਨੂੰ ਨਹੀਂ ਪਤਾ, ਤੁਹਾਡੇ ਤਾਂ ਕਿਸੇ ਦੀ ਗੱਲ ਉਹੀ ਨਹੀਂ ਪਚਦੀ। ਕੱਲੀ ਮੈਂ ਪਾਪਾ ਨੂੰ ਹੀ ਦੱਸਦੀ ਆ ਤੇ ਇੱਕ ਤੇਰੀ ਨੀਹਾ ਬੂਆ ਜਿਹੜੀ ਗੱਲ ਪਹੁੰਚਾ ਸਕਦੀ ਆ, ਬਾਕੀ ਇਸ ਘਰ 'ਚ ਕੋਈ ਗੱਲ ਪਹੁੰਚਾ ਨਹੀਂ ਸਕਦਾ।
ਮੈਂ ਵੀ ਪ੍ਰੋਮਿਸ ਹੈ ਮੇਰਾ।
ਨਹੀਂ, ਮੈਂ ਪਚਾਉਂਗੀ,
ਤੂੰ ਤਾਂ ਇੱਕ ਸਕਿੰਟ ਵੀ ਨਹੀਂ, ਤੂੰ ਤਾਂ ਹੌਲੀ ਹੌਲੀ ਗੁੰਨੂ ਦੇ ਕੰਨ 'ਚ ਜਾ ਕੇ ਗੁੰਨੂ ਗੁੰਨੂ ਗੁੰਨ ਨਾ ਪਹੁੰਚਾ ਸਕੇ, ਜਮਾ ਵੀ ਨਹੀਂ, ਜਮਾ ਵੀ ਨਹੀਂ।
ਦੱਸ ਦੋ।
ਮੈਂ ਬਚਾ ਲੂੰਗੀ।
ਮੈਂ ਜਾ ਕੇ ਫਰੈਂਚ ਫਰਾਈਜ਼ ਬਣਾਉਣੇ ਆ।
ਕੱਲ੍ਹ ਹੀ ਦੱਸੂ, ਕੱਲ੍ਹ ਨੂੰ।
ਆ ਮੈਂ ਆ ਤਾਂ ਮੈਂ ਹੀ ਬਣਾ ਲੂੰ,
ਬਹਿ ਜਾ, ਬਹਿ ਜਾ।
ਪੋਟੈਟੋ ਚਿਪਸ ਵੀ ਬਣਾਇਓ।
ਆ ਤਾਂ ਮੈਂ ਹੀ ਬਣਾ ਲੂੰਗਾ।
ਮੂੰਹ ਅੱਡਿਆ ਦਾ ਅੱਡਿਆ ਰਹਿ ਗਿਆ ਗੁੰਨੂ ਦਾ, ਖਾਦੇ ਜਾਣੇ ਨਹੀਂ ਫਿਰ।
ਮੈਂ ਤਾਂ ਖਾਊਂਗੀ। ਮੈਂ ਤਾਂ ਤੁਹਾਨੂੰ ਕਹਿੰਦੀ ਸੀ ਕਿ ਜੂਨ ਦੀਆਂ ਛੁੱਟੀਆਂ 'ਚ ਬਣਾਇਆ।
ਮੈਂ ਤਾਂ ਕੁਛ ਵੀ ਨਹੀਂ ਦੂੰਗਾ, ਮੈਂ ਤਾਂ ਆਪਦਾ ਪਨੀਰ ਰੈਪ ਪਨੀਰ ਰੈਪ ਖਾ ਕੇ ਖਾਊਂਗਾ।
ਚਲੋ ਬਰਥਡੇ ਕੈਨੇਡਾ ਦਾ ਬੈਠੇ ਆ ਬਰਥਡੇ ਵਾਲੇ ਬੰਦੇ, ਇਹ ਆਪਦੀਆਂ ਫਰਮਾਇਸ਼ਾਂ ਤੇ ਖਾਈ ਜਾਂਦੇ ਆ। ਦੇਖੋ ਆਪਦੀ ਆਪਦੀ ਪਸੰਦ ਦਾ
ਇਹ ਮੇਰੀ ਬੂਆ ਦਾ ਬਰਥਡੇ ਆ ਫਿਰ।
ਹਾਂ,
ਦੇਖੀ ਜਾਂਦੇ ਆ ਭਾਈ ਕੱਲ ਕੀ ਕੀ ਖਾਂਦੇ ਆ।
ਬੂਆ ਬੂਆ ਦਾ ਬਰਥਡੇ ਮੇਰੀ ਮਰਜ਼ੀ।
ਬਸ ਤੁਸੀਂ ਸਾਰੇ ਜਾਣੇ ਕਰ ਦਿਓ ਸਾਡੀ ਕੁੜੀ ਵਾਸਤੇ ਢੇਰ ਸਾਰੀਆਂ ਦੁਆਵਾਂ, ਬੈਸਟ ਵਿਸ਼ਿਜ਼ ਕਿ ਖੂਬ ਤਰੱਕੀਆਂ ਕਰੇ।
ਜਿਹੜੇ ਨਵੇਂ ਜੁੜੇ ਉਹਨਾਂ ਨੂੰ ਦੱਸ ਦੋ, ਸਕੀ ਬੂਆ ਇਹਨਾਂ ਦੀ।
ਹੂੰ ਹਾਂਜੀ, ਜਿਹੜੇ ਸਾਡੇ ਨਿਊ ਸਬਸਕ੍ਰਾਈਬਰ ਆ ਉਹਨਾਂ ਸਾਰਿਆਂ ਨੂੰ ਦੱਸ ਦਿੱਤਾ ਜਾਵੇ ਕਿ ਇਹਨਾਂ ਦੀ ਸਕੀ ਬੂਆ, ਜਨਾਬ ਜੀ ਦੀ ਸਿਸਟਰ, ਮੇਰੀ ਛੋਟੀ ਨਨਾਣ
ਛੋਟੀ।
ਪਾਪਾ ਦੀ ਪਾਪਾ ਦੀ ਵੀ ਛੋਟੀ ਸਿਸਟਰ।
ਤੇ ਪਾਪਾ ਦੀ ਵੀ ਛੋਟੀ ਸੀ, ਪਾਪਾ ਦੀ ਛੋਟੀ ਭੈਣ,
ਛੋਟੀ ਹੈ, ਸਿੱਧਾ ਦਸ ਸਾਲ ਛੋਟੀ ਹੈ ਸਾਡੇ ਤੋਂ।
ਹਾਂ ਉਹ ਹੈਗੀ ਆ ਕੈਨੇਡਾ। ਕੱਲ ਹੈਗਾ ਉਹਦਾ ਬਰਥਡੇ ਇਕੱਤੀ ਮਈ ਨੂੰ।
ਇਕੱਤੀ ਮਈ।
ਬਾਰਾਂ ਜੂਨ ਨੂੰ ਮੇਰਾ।
ਤੇਰਾ ਤਾਂ ਪੁੱਛਿਆ ਨਹੀਂ ਕਿਸੇ ਨੇ।
ਬੇਇੱਜ਼ਤੀ ਹੋ ਗਈ।
ਕੱਲ ਹੈਗਾ ਜੀ ਉਹਦਾ ਬਰਥਡੇ ਤੇ ਤੁਸੀਂ ਸਾਰੇ ਜਾਣੇ ਬੈਸਟ ਵਿਸ਼ਿਜ਼ ਭੇਜੋ। ਤੇ ਜੇ ਨੇਹਾ ਸਾਡਾ ਵਲੌਗ ਦੇਖ ਰਹੀ ਹੈ ਤਾਂ ਸਾਡੇ ਸਾਰਿਆਂ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਬਹੁਤ ਮੁਬਾਰਕਾਂ, ਬਹੁਤ ਸਾਰਾ ਮਿਸ you.
ਪਿਆਰ ਮਿਸ ਨਾਲ।
ਪਿਛਲੇ ਸਾਲ ਤੂੰ ਇੱਥੇ ਸੀਗਾ, ਪਿਛਲੇ
ਸੈਬੂ ਵਾਲਾ ਮਿਸ ਕਰਦਾ।
ਉਦੋਂ ਆਪਾਂ ਇੱਥੇ ਬਰਥਡੇ ਮਨਾਇਆ ਸੀ।
ਹੂੰ ਪਿਛਲੇ ਸਾਲ ਆਪਾਂ ਪੰਜ ਸਾਲਾਂ ਬਾਅਦ ਮਨਾਇਆ ਸੀ ਤੇ ਐਤਕੀ ਆਪਾਂ ਸਾਲ ਬਾਅਦ ਅਸੀਂ ਇਕੱਲੇ ਮਨਾ ਲਾਂਗੇ ਤੇਰੇ ਤੋਂ ਬਿਨਾਂ, ਪਰ ਮਨਾਵਾਂਗੇ ਮਨਾ ਲਾਂਗੇ।
ਉਹ ਉੱਥੇ ਫੋਟੋ ਲੱਗੀ ਤਾਂ ਹੋਈ ਹੈ ਮੰਮਾ,
ਤੂੰ ਕੈਨੇਡਾ 'ਚ ਮਨਾਈ, ਕੈਨੇਡਾ 'ਚ ਭੇਜ ਦੀ ਸਾਨੂੰ ਚੰਗਾ ਜਲਦੀ ਜਲਦੀ ਬਰਥਡੇ ਮਨਾ ਕੇ ਘੈਂਟ ਘੈਂਟ।
ਮੰਮਾ, ਬੂਆ ਨੂੰ ਆਪਾਂ ਵਿੱਚ ਬਿਠਾ ਲਾਂਗੇ ਉੱਤੇ ਫੋਟੋ।
ਹੋਰ
ਉੱਥੇ ਫੋਟੋ ਤਾਂ ਲੱਗੀ ਪਈ ਹੈ, ਖਵਾ ਦਾਂਗੇ।
ਹੋਰ ਹੋਰ ਹੋਰ
ਮੈਂ ਤਾਂ ਮੈਂ ਤਾਂ ਮੂੰਹ 'ਚ ਹੀ ਲਾ ਦੂੰਗਾ, ਮੂੰਹ ਤੇ ਹੀ ਲਾ ਦੂੰ।
ਸਾਡੀ ਕੁੜੀ ਭਾਈ ਸਾਡੇ ਜਨਾਬ ਜੀ ਤੋਂ ਦਸ ਸਾਲ ਛੋਟੀ ਆ, ਉਹ ਸਾਡੇ ਬੱਚਿਆਂ ਵਰਗੀ ਹੋਈ ਆ। ਜਦੋਂ ਗਾਈਜ਼ ਉਹ ਪਹਿਲਾਂ ਆਈ ਸੀ ਨਾ India, ਜਿਹੜੇ ਨਵੇਂ ਜੁੜੇ ਉਹਨਾਂ ਵਾਸਤੇ ਆ, ਤਾਂ ਮੇਰੇ ਕੋਲੇ ਕੋਈ ਆਇਆ ਕਾਫੀ ਟਾਈਮ, ਉਹ ਜਦੋਂ ਆਈ ਹੋਈ ਸੀ ਉਦੋਂ ਮਿਲੇ, ਜੋ ਕਾਫੀ ਟਾਈਮ ਬਾਅਦ ਕਹਿੰਦੇ ਤੁਹਾਡੀ ਜਿਹੜੀ ਵੱਡੀ ਬੇਟੀ ਆ ਉਹ ਕੈਨੇਡਾ ਗਈ ਆ। ਮੈਂ ਕਿਹਾ ਮੈਂ ਕਿਹਾ ਜੀ ਉਹ ਮੇਰੀ ਵੱਡੀ ਬੇਟੀ ਨਹੀਂ ਹੈਗੀ, ਤਾਂ ਬੇਟੀਆਂ ਵਰਗੀ ਆ, ਪਰ ਉਹ ਮੇਰੀ ਨਨਾਣ ਆ, ਰਿਸ਼ਤੇ 'ਚ ਨਨਾਣ ਆ, ਉਹ ਤਾਂ ਮੇਰੇ ਜਵਾਕਾਂ ਵਰਗੀ ਹੋਈ ਆ।
ਵੱਡੀ ਬੇਟੀ, ਵੱਡੀ ਤੁਹਾਡੀ ਬੇਟੀ।
ਪਰ ਬੇਟੀ ਹੈਗੀ ਹੈ।
ਦੇਖੋ ਸਾਰਿਆਂ ਨੂੰ ਏਦਾਂ ਲੱਗਦਾ ਕਿ ਉਹ ਸਾਡੀ ਬੇਟੀ ਆ, ਤੈਨੂੰ ਨਹੀਂ, ਨੇਹਾ ਬੂਆ ਨੂੰ ਵੱਡੀ ਬੇਟੀ।
ਮੈਨੂੰ ਸਮਝ ਲਿਆ ਸੀਗਾ ਉਹ ਬੁਆ ਨੂੰ।
ਤੇ ਤੁਸੀਂ ਸਾਰੇ ਜਾਣੇ ਏਦਾਂ ਹੀ ਪਿਆਰ ਦਿੰਦੇ ਰਹੋ ਸਾਡੀ ਫੈਮਿਲੀ ਨੂੰ, ਏਦਾਂ ਹੀ ਸਪੋਰਟ ਬਣਾ ਕੇ ਰੱਖਿਓ। ਧੀਆਂ ਹੋਣੀਆਂ ਬਹੁਤ ਜ਼ਰੂਰੀ ਆ, ਧੀਆਂ ਬਿਨਾਂ ਘਰ 'ਚ ਕੁਛ ਨੀ ਗਾ। ਇੱਕ ਅਸੀਂ ਆਹ ਮੰਗ ਕੇ ਲਈ ਆ ਭੂਤਨੀ,
ਉਹ ਵੀ ਮੰਗ ਕੇ ਦਿੱਤੀ।
ਉਹ ਵੀ ਮੰਗ ਕੇ ਲਿੱਤੀ ਸੀਗੀ, ਤਾਂ ਹੀ ਇੰਨਾ ਗੈਪ ਆ ਦਸ ਸਾਲਾਂ ਦਾ। ਤੁਹਾਨੂੰ ਸਟੋਰੀ ਸੁਣਾਵਾਂਗੇ ਜੇ ਤੁਸੀਂ ਕਮੈਂਟ ਕੀਤੇ ਤਾਂ, ਵੀ ਵੀਰੇ ਤੇ ਇਹਨਾਂ ਦੀ ਕੀ ਸਟੋਰੀ ਆ, ਦਸ ਸਾਲਾਂ ਦਾ ਗੈਪ ਕਿਵੇਂ ਪਿਆ,
ਗਾਇਸ, ਮੇਰੇ ਤੋਂ ਕੁਛ ਗਾਇਸ ਗਾਇਸ ਮੇਰੇ ਤੋਂ ਕੁਛ ਨਹੀਂ ਕਰਿਆ।
ਵੀਰੇ ਤੇ ਪਾਪਾ ਤੇ ਨੇਹਾ ਬੁਆ ਦੀ।
ਗਾਇਸ, ਮੇਰੇ ਤੋਂ ਕੁਛ ਨਹੀਂ
ਪਾਪਾ ਤੇ ਨੇਹਾ ਬੂਆ ਦੀ ਸਟੋਰੀ ਫਿਰ ਅਸੀਂ ਤੁਹਾਨੂੰ ਦੱਸਾਂਗੇ ਦੋਨਾਂ।
ਗਾਇਸ, ਮੇਰੇ ਤੋਂ ਕੁਛ ਨਹੀਂ ਖਾਇਆ ਜਾਂਦਾ ਇੱਥੇ, ਮੇਰਾ ਸਿੱਕਾ ਖੁੱਭ ਗਿਆ।
ਓਕੇ, ਤਾਂ ਹਰ ਘਰ ਦੇ ਵਿੱਚ ਧੀ ਹੋਣੀ ਜ਼ਰੂਰੀ ਆ, ਧੀਆਂ ਬਿਨਾਂ ਘਰ ਦਾ ਕੁਝ ਨਹੀਂ ਹੋ ਸਕਦਾ।
ਸਾਡੇ ਤੇ ਸਾਹਿਬ ਦੇ ਵਿੱਚ ਕਿੰਨਾ ਫਰਕ ਹੈ?
ਮੈਂ ਸੱਤ ਸਾਲਾਂ ਦਾ ਹੋਣ ਲੱਗਿਆ, ਮੈਨੂੰ ਸੱਤਵਾਂ ਲੱਗਿਆ ਹੋਇਆ ਸਾਲ।
ਤੇ ਉਹ ਸਬਜ਼ੀ ਵਾਲਾ ਆਇਆ ਗੁੰਨੂ, ਦੇਖ ਕੀ ਕਹਿ ਰਿਹਾ,
ਹਾਂ ਸਰ।
ਮੰਮੀ, ਅੱਠ ਅੱਠ ਸਾਲ ਦਾ ਹੋ ਜਾਊ, ਸੱਤਵਾਂ ਲੱਗਿਆ ਹੋਇਆ ਮੈਨੂੰ।
ਧਿਆਨ ਨਾਲ।
ਅੱਠ ਸਾਲ ਦਾ ਹੋ ਜਾਊ ਮੈਂ, ਅੱਠ ਸਾਲ
ਹੂੰ ਤੇ ਬਾਕੀ ਤੁਸੀਂ ਸਾਰੇ ਦੱਸਿਓ ਕਮੈਂਟਾਂ ਦੇ ਵਿੱਚ ਕੱਲ ਵਾਲਿਆਂ 'ਚ ਤੁਸੀਂ ਸਾਰੇ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਆ, ਆਪਦੇ ਆਪਦੇ ਸ਼ਹਿਰ ਮੈਂਸ਼ਨ ਕਰਿਓ।
ਅੱਠ ਸਾਲ ਦਾ ਹੋ ਗਿਆ।
ਉਹ ਸ਼ਾਇਦ ਸਬਜ਼ੀ ਵਾਲਾ ਆ ਗਿਆ ਬਾਹਰੋਂ, ਚੀਕੂ ਦੇਣ ਆਇਆ ਹੋਣਾ, ਡੈਡੀ ਵਾਸਤੇ ਮੰਗਵਾਏ ਸੀ ਚੀਕੂ। ਉਹ ਡੇ ਲੈ ਕੇ ਤਾਂ ਆਉਂਦਾ ਨਹੀਂ ਵੈਸੇ ਡੇਲੀ, ਕਿਉਂਕਿ ਉਹ ਕਹਿੰਦਾ ਜ਼ਿਆਦਾ ਨਹੀਂ ਹੁੰਦੇ ਕਿ ਸੇਲ ਖਰਾਬ ਹੋ ਜਾਂਦੇ ਆ। ਫਿਰ ਆਪਾਂ ਉਹ ਤੋਂ ਸਪੈਸ਼ਲ ਮੰਗਾਏ ਸੀ। ਦੇ ਗਿਆ।
ਹੂੰ ਹੂੰ
ਚੀਕੂ ਤਾਂ ਹੈ ਨਹੀਂ, ਕੁਝ ਹੋਰ ਦੇ ਹੈ ਲੈਣਾ।
ਨਹੀਂ,
ਸਬਜ਼ੀ ਤਾਂ ਪਈ ਆ, ਕੱਲ ਲਵਾਂਗੇ ਕਿਆ?
ਠੀਕ ਹੈ।
ਕੱਲ੍ਹ ਨੂੰ ਆ ਜਿਓ।
ਕੱਲ ਤਾਂ ਅਸੀਂ ਪਾਰਟੀ ਕਰਨੀ ਆ ਕਿ ਪਾਰਟੀ ਹਨਾ ਵੀ, ਕੱਲ ਨੂੰ ਅਸੀਂ ਲੈ ਲਾਂਗੇ ਕੋਈ ਨਾ, ਕਿ ਹਜੇ ਤਾਂ ਪਈ ਆ ਹਨਾ ਵੀ ਸਾਬੂ। ਲਓ ਜੀ, ਹੁਣ ਅਸੀਂ ਖਾਣਾ ਖਾ ਲਈਏ, ਬਾਕੀ ਗੱਲਾਂ ਬਾਤਾਂ ਕਰਦੇ ਆ ਤੁਹਾਡੇ ਨਾਲ ਬਾਅਦ ਚੋਂ।
ਮੇਰਾ ਵੇਲਣ,
ਆ ਭੈਣ ਭਰਾ ਖੇਡੀ ਜਾਂਦੇ ਦੇਖੋ।
ਮੇਰਾ ਵੇਲਣ।
ਕੌਣ ਕੌਣ ਆਈ ਖੇਡਦਾ ਰਿਹਾ ਬਚਪਨ 'ਚ।
ਮੈਂ ਕੀ ਕਰਦਾ ਹਾਏ।
ਇੱਧਰ ਆ ਜਾ।
ਡਾਂਡੀਆ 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 ਟੱਕਾ ਡਮਰੂ ਮੇਰਾ ਡੰਬੂ ਡੱਬੂ ਡਾਂਡੀਆ ਡੰਬੂ ਡਾਂਡੀਆ ਡੰਬੂ।
ਨਾ ਨਾ, ਮੂੰਹ ਤੇ ਵੱਜੂ ਉਹਦੇ, ਹੌਲੀ।
ਇੱਥੇ ਨਹੀਂ, ਇੱਥੇ ਨਹੀਂ। ਅਰੇ ਮੇਰੀ ਰੋਟੀ ਪੱਕ ਰਹੀ ਆ।
ਉਹ ਰੋਟੀ ਪੱਕ ਰਹੀ ਆ, ਰੋਟੀ ਪੱਕ।
ਸੈਬੂ ਨੇ ਭੂ ਮਾਰਿਆ ਸੈਬ।
ਕੋਈ ਨਹੀਂ।
ਚਲੋ, ਨਜ਼ਰ ਲੱਗ ਗਈ ਭਾਈ। ਕੀ ਵਜ੍ਹਾ
ਆ ਬੱਚਾ, ਆ ਬੱਚਾ।
ਹਾਂ? ਬਸ ਕੁਛ ਨਹੀਂ ਹੁੰਦਾ, ਬਰੇਵ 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 ਬੁਆਏ, ਕੁਛ ਨਹੀਂ ਹੁੰਦਾ, ਬਸ ਬਸ, ਸਟਰੋਂਗ ਬੁਆਏ ਦੇ ਸੱਟ ਵੱਜ ਕੇ ਰੋਂਦੇ ਨਹੀਂ ਹੁੰਦੇ, ਕੁੜੀਆਂ ਰੋਂਦੀ ਹੁੰਦੇ, ਬੁਆਏਜ਼ ਐਂ ਕਰਦੇ।
ਓ ਡਾਂਡੀਆ।
ਖੜਾ ਹੋ ਜਾ, ਸ਼ਕਤੀਮਾਨ ਬਣ ਜਾ।
ਨਾ ਨਾ ਨਾ
ਮੇਰੇ ਨੱਕ ਤੇ ਮਾਰਿਆ ਨਾ ਵੀਰੇ ਕਰ ਦੋ।
ਤਿੱਖੇ ਤੇ ਵੱਜੂਗੀ।
ਅੱਜ ਅੱਜ ਰਾਬਾ ਪਾਏ।
ਬਿਨਾਂ ਗੱਲ ਤੋਂ ਨਹੀਂ ਮਾਰਿਆ, ਖੇਡਦੇ ਖੇਡਦੇ ਵੱਜ ਗਿਆ ਪੁੱਤ।
ਮੰਮੀ, ਫੇਰ ਉੱਪਰ ਰੋਟੀ ਵੇਲੀ ਆਉਂਦਾ ਸੀਗਾ।
ਸਾਹਿਬ, ਸਾਹਿਬ, ਆਹ ਡਿਜ਼ਾਈਨ ਕਿੱਥੋਂ ਸਿੱਖਿਆ?
ਆ ਜਰਾਬਾਂ ਪਾਈਆਂ, ਦਿਖਾਈ।
ਬਾਹਰਲਾ ਮੁੰਡਾ ਬਣਦਾ ਹੈ ਸਾਡਾ ਬਾਹਰਲਾ। ਇਹਨੇ ਇਹਨੇ ਨਾ ਬਈ ਵੱਡੇ ਹੋ ਕੇ ਅ, ਰਸ਼ੀਆ ਦਾ ਸਿੰਗਰ ਬਣਨਾ, ਰਸ਼ੀਆ ਦਾ।
ਜਰਾਬਾਂ ਦੇਖੋ, ਅਲੱਗ-ਅਲੱਗ ਪਾਈਆਂ।
ਟੌਰ ਕੱਢ ਕੇ ਰੱਖਦਾ।
ਡਾਂਡੀ ਆ ਰੇ। ਓਏ ਮੰਮੀ।
ਨਾ, ਸਾਹਿਬ ਨੇ ਕੀ ਬਣਨਾ ਗਾ ਵੱਡਾ ਹੋ ਕੇ?
ਕ੍ਰਿਕਟਰ ਯਾ ਰਸ਼ੀਆ ਦਾ ਸਿੰਗਰ।
ਆਏ ਆਏ ਫਿਰ ਟੌਰ ਕੱਢ ਕੇ ਜਾਇਆ ਕਰੂ ਅੱਡ ਅੱਡ ਜਰਾਬ। ਦਿਖਾ ਦੇ ਫਿਰ ਖੜਾ ਹੋ ਕੇ।
I am a singer. I am a Russian singer.
ਐ ਐ ਕਰੀ ਰੌਕ ਕਰਕੇ ਤਾਂ ਦਿਖਾ ਦੇ ਫਿਰ। ਯੋ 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 ਹਨੀ ਸਿੰਘ ਪੜਦੇ।
ਕੀ? ਯੋ ਯੋ ਹਨੀ।
ਯਾ ਯਾ ਹਰੀ ਸੇ।
ਖੜਾ ਹੋ ਕੇ ਤਾਂ ਤੇਰੀ ਡਰੈਸ ਅਪ ਤਾਂ ਪੂਰਾ ਦਿੰਦਾ ਨਹੀਂ। ਕੱਛੇ ਨਾਲ ਜਰਾਬਾਂ।
ਕੱਚੇ ਨਾਲ ਜਰਾਬਾਂ।
ਸੈਬੂ ਨੇ ਪਾਈਆਂ ਕੱਛੇ ਨਾਲ ਜਰਾਬਾਂ, ਕੱਛੇ ਨਾਲ ਜਰਾਬਾਂ, ਕੱਛੇ ਨਾਲ ਜਰਾਬਾਂ। ਗੁੰਨੋ ਹੋ ਗਈ ਕਮਲੀ ਓਏ।
ਮੰਮੀ। ਗਾਇਸ, ਅੱਜ ਦਾ ਵਲੋਗ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ।
ਤੁਸੀਂ ਅਜੇ ਸੁੱਤੇ ਨਹੀਂਗੇ, ਖੇਡੀ ਜਾਂਦੇ ਹੋ।
ਇਹ
ਹੂੰ।
ਗਿਆਰਾਂ ਵੱਜ ਗਏ, ਗਿਆਰਾਂ।
ਚੱਲ
ਇਹਨਾਂ ਨੂੰ ਇਸ ਵੇਲੇ ਨੀਂਦ ਨਹੀਂ ਆਉਂਦੀ, ਤੜਕੇ ਜਾਗ ਨਹੀਂ ਆਉਂਦੀ।
ਕੋਈ ਨਹੀਂ।
ਛੋਟੀ ਬੱਤੀ।
ਗਾਇਸ, ਫਿਰ ਅੱਜ ਦਾ ਵਲੋਗ ਆਪਾਂ ਇੱਥੇ ਹੀ ਕਰਦੇ ਐਂਡ। ਕੱਲ ਮਿਲਦੇ ਹਾਂ ਇੱਕ ਹੋਰ ਨਵੇਂ ਵਲੋਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਿਆ ਜਰੂਰ ਜਾ। ਓਕੇ ਜੀ, bye bye, good night,
bye ਕਰ ਦੋ ਪੁੱਤ।
ਬਾਏ।
ਮੈਂ ਤਾਂ ਤੈਨੂੰ ਕਿਹਾ ਸੀ ਸ਼ਟਰ ਬੰਦ ਕਰ ਦੇ।
ਓਏ,
ਪਿੱਛੇ ਨਾ ਡਿੱਗ ਜੇ, ਪਿੱਛੇ ਨਾ ਡਿੱਗ।
ਸ਼ਟਰ ਬੰਦ ਕਰਕੇ ਜਰਾਬਾਂ ਨਹੀਂ ਤਾਰੀਆਂ ਆਪਦੀਆਂ।
ਮੈਂ ਤਾਂ ਪੜਨੀ ਨਹੀਂ।
ਜਾ ਸਭ ਸ਼ਟਰ ਬੰਦ ਕਰ।
ਕਿਉਂ?
Shutter
ਓਏ।
shutter close.